ਹਾਂਜੀ ਵੈਦ ਜੀ, ਤੁਹਾਨੂੰ ਮਿਲਾ ਰਹੇ ਹਾਂ ਜੀ ਅੱਜ ਕੁਦਰਤ ਦੇ ਵੈਦ ਸੁਖਮਿੰਦਰ ਦਿਓਲ ਨਾਲ। ਹਾਂਜੀ ਵੈਦ ਜੀ, ਦੱਸੋ ਅੱਜ ਕੀ ਟੌਪਿਕ ਤੇ ਗੱਲ ਆਪਾਂ ਕਰਨੀ ਆ?
ਹਾਂਜੀ, ਅੱਜ ਜਿਹੜਾ ਆਪਾਂ ਟੌਪਿਕ ਕਰ ਰਹੇ ਹਾਂ, ਉਹ ਇਹ ਕਰ ਰਹੇ ਹਾਂ ਵੀ ਲੋਕਾਂ ਦੇ ਹੁਣ ਬੱਚੇ ਪੈਦਾ ਨਹੀਂ ਹੋ ਰਹੇ। ਕਿਸੇ ਦਾ ਵੀ ਵਿਆਹ ਹੁੰਦਾ, ਹਰੇਕ ਹੀ ਸਕਸੈਸਫੁਲ ਨਹੀਂ ਹੁੰਦਾ, ਬੱਚਾ ਹੀ ਨਹੀਂ ਹੁੰਦਾ। ਉਹਦੇ ਵਾਸਤੇ ਇਹਦੇ ਵਿੱਚ ਜਿਹੜਾ ਰੀਜਨ ਹੈ, ਉਹ ਬਹੁਤ ਕਾਰਨ ਨੇ। ਦੇਖੋ, ਸਭ ਤੋਂ ਵੱਡਾ ਕਾਰਨ ਇਹਦੇ ਵਿੱਚ ਇਹ ਹੈ ਕਿ ਆਪਣਾ ਪੌਣ ਪਾਣੀ ਜਿਹੜਾ ਉਹ ਠੀਕ ਨਹੀਂ ਰਿਹਾ। ਦੂਜੀ ਗੱਲ, ਖਾਣ ਪੀਣ ਹੈ, ਉਹਦੇ ਵਿੱਚ ਵੀ ਅੰਤਰ ਆ ਗਿਆ। ਜਿਹੜੀਆਂ ਬੁੜੀਆਂ ਨੇ, ਉਹਨਾਂ ਦੇ ਜਨਾਨੀਆਂ ਦੇ ਮਤਲਬ ਫਾਈਬਰਡ ਵਗੈਰਾ ਪੈਦਾ ਹੋਣ ਲੱਗ ਗਏ, ਸਿਸਟ ਪੈਦਾ ਹੋਣ ਲੱਗ ਗਏ। ਜਿਹੜੇ ਬੰਦੇ ਨੇ, ਉਹਨਾਂ ਦੇ ਸ਼ੁਕਰਾਣੂ ਮਰਨ ਲੱਗ ਗਏ, ਬਹੁਤ ਹੀ ਘੱਟ ਨੇ। ਕਿਸੇ ਦੇ ਪਾਸੇ ਲਾ ਕੇ, ਕਿਸੇ ਦੇ ਕੁਛ ਹੋ ਗਿਆ, ਕਿਸੇ ਦਾ ਕੁਛ। ਇਹ ਬਿਮਾਰੀਆਂ ਦਾ ਕਾਰਨ ਹੈ ਆਪਣਾ ਖਾਣ ਪੀਣ। ਇਸ ਕਰਕੇ ਇਹਦੇ ਵਾਸਤੇ ਆਪਾਂ ਨੂੰ ਪੂਰੀ ਥੋੜ੍ਹੀ ਜਿਹੀ ਗੌਰ ਚਾਹੀਦੀ ਹੈ ਜੀ, ਤਾਂ ਕਿ ਬੱਚੇ ਪੈਦਾ ਹੋਣਗੇ, ਅੱਗੇ ਸੰਸਾਰ ਤਾਂ ਹੀ ਚੱਲੂਗਾ, ਨਹੀਂ ਤਾਂ ਹੁਣ ਸੰਸਾਰ ਦਾ ਕੰਮ ਚੱਲਣ ਦਾ ਅੱਗੇ ਬਹੁਤ ਘੱਟ ਗਿਆ। ਅੱਗੇ ਦੇਖੋ,
ਖਾਸ ਕਰਕੇ ਪੰਜਾਬੀ ਸੁਸਾਇਟੀ ਨਾ ਬਹੁਤ ਘਟਦੀ ਜਾਂਦੀ ਹੈ।
ਹਾਂਜੀ, ਪੰਜਾਬ ਦੇ ਵਿੱਚ ਇਹ ਹੈ ਨਾ, ਪੰਜਾਬ 'ਚ ਹੀ ਜ਼ਿਆਦਾ ਬਿਮਾਰੀ ਹੈ, ਬਾਹਰਲੇ ਸਟੇਟਾਂ 'ਚ ਨਹੀਂ ਹੈ ਇਹ ਜੀ।
ਪੰਜਾਬ ਇੱਕ ਸਰਕਾਰਾਂ ਦੀ ਮਾਰ ਹੇਠ ਵੀ ਹੈ ਨਾ, ਜਿਵੇਂ ਹੁਣ ਨਸ਼ਿਆਂ ਤੇ ਲਾਤੇ ਲੋਕ, ਜੀਭ ਵਾਲੀਆਂ ਗੋਲੀਆਂ।
ਕਿਉਂਕਿ ਹਾਂ ਹਾਂਜੀ, ਇਹਦੇ ਨਾਲ ਵੀ ਇਹ ਸਾਰਾ ਅਸਰ ਪਿਆ। ਇਸ ਵਾਸਤੇ ਸਾਨੂੰ ਪੂਰੀ ਇਹਦੇ ਵਾਸਤੇ ਭਰਾਵੋ ਗੌਰ ਰੱਖਣੀ ਚਾਹੀਦੀ ਹੈ। ਖਾਣ ਪੀਣ ਦੇ ਵਿੱਚ ਜਿੰਨੀ ਵੀ ਆਪਾਂ ਚੀਜ਼ ਖਾਂਦੇ ਹਾਂ, ਉਹ ਥੋੜ੍ਹੀ ਜਿਹੀ ਸਪਰੇਅ ਵਾਲੀ ਚੀਜ਼ਾਂ ਦਾ ਬਚਾਅ ਕਰੋ। ਆਪਦੇ ਖਾਣ ਪੀਣ ਜੋਗੀਆਂ ਚੀਜ਼ਾਂ ਆਪ ਪੈਦਾ ਕਰੋ। ਕੋਈ ਸਬਜ਼ੀਆਂ ਨੇ, ਕੋਈ ਉਹ ਹੈ।
ਬੱਚੇ ਫਾਸਟ ਫੂਡ ਜਿਹੜਾ ਖਾਂਦੇ ਆ ਜੀ।
ਹਾਂਜੀ, ਉਹ ਵੀ ਬਹੁਤ ਹੀ ਮਾੜਾ ਹੈ। ਬੱਚੇ ਵੀ ਗਾਹਾਂ, ਬੱਚੀਆਂ ਵੀ ਖਾਂਦੀਆਂ ਨੇ ਗਾਹਾਂ, ਉਹਨਾਂ ਦੇ ਫਿਰ ਗਾਹਾਂ ਪੈਦਾ ਹੋਣ ਵਾਲਾ ਔਲਾਦ ਹੋ ਨਹੀਂ ਨਾ ਸਕਦੀ। ਇਸੇ ਕਰਕੇ ਨਹੀਂ ਸਕਦੇ, ਪਹਿਲਾਂ ਤੋਂ ਹੀ ਖਰਾਬੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਾਸਟ ਫੂਡ ਹੈ ਜਿਹੜਾ, ਉਹ ਲੀਵਰ ਦੇ ਅਸਰ ਪਾਈ ਜਾਂਦਾ। ਲੀਵਰ ਨਾਲ ਹੀ ਸਾਰਾ ਸਿਸਟਮ ਚੱਲਣਾ ਅੱਗੇ। ਇਵੇਂ ਜਿਵੇਂ ਬਾਕੀ ਹੈ ਜਿਹੜੀ ਨਸ਼ੇ ਪੱਤੇ ਨੇ, ਹੁਣ ਜਵਾਕ ਨੇਗੇ ਜਿਹੜੇ ਆ ਪੜ੍ਹਦੇ ਨੇ, ਆਮ ਆਈਲੈਟਸ ਕਰਦੇ ਨੇ, ਕੁੜੀਆਂ ਪੜ੍ਹਦੀਆਂ ਨੇ, ਆਈਲੈਟਸ ਕਰਦੇ ਨੇ, ਨਸ਼ੇ ਪੱਤੇ ਕਰਦੇ ਫਿਰਦੇ ਨੇ ਇੱਥੇ। ਆਹ ਦੇਖਦੇ ਹਾਂ, ਕੋਈ ਇੱਧਰੋਂ ਗੋਲੀਆਂ ਖਾ ਕੇ ਤੁਰ ਪਏ, ਕੋਈ ਇੱਧਰ ਨੂੰ ਤੁਰ ਪਏ, ਕੋਈ ਇੱਧਰ ਲੜੀ ਜਾਂਦੇ ਨੇ, ਕੋਈ ਇੱਧਰ ਲੜੀ ਜਾਂਦੇ ਨੇ। ਇਹ ਆਉਣ ਵਾਲੇ ਸਮੇਂ ਵਾਸਤੇ ਘਾਤਕ ਟਾਈਮ ਹੈ ਜੀ, ਇਹਨਾਂ ਬੱਚੇ ਪੈਦਾ ਹੋਣੇ ਨਹੀਂ। ਇਸ ਵਾਸਤੇ ਸਾਨੂੰ ਇਹ ਚੀਜ਼ਾਂ ਦਾ ਬਚਾਅ ਰੱਖਣਾ ਚਾਹੀਦਾ। ਦੂਜੀ ਗੱਲ, ਕਈਆਂ ਬੰਦਿਆਂ ਦੇ ਵਿੱਚ ਵੀ ਨੁਕਸ ਨਹੀਂ ਪੈਦਾ ਹੋਣ ਲੱਗ ਗਏ। ਹੁਣ ਵਿੱਚ ਬੁੜੀਆਂ ਨੇ, ਉਹ ਕਹਾਂਗੇ ਇਹ ਤਾਂ ਬੁੜੀ ਦੇ ਵਿੱਚ ਨੁਕਸ ਆ ਤਾਂ ਨਹੀਂ ਹੁੰਦਾ। ਅਸੀਂ ਜੇ ਉਹਨਾਂ ਦਾ ਟੈਸਟ ਕਰਾਵਾਂਗੇ, ਸੀਮਨ ਦਾ ਟੈਸਟ ਕਰਾਵਾਂਗੇ, ਤਾਂ ਪਤਾ ਲੱਗੂ ਸਾਨੂੰ ਕਿ ਬੰਦੇ ਦੇ ਵਿੱਚ ਤਾਂ ਨਹੀਂ ਕੋਈ ਫਾਲਟ ਆ ਰਿਹਾ। ਹੁਣ ਇਹਨਾਂ ਦੇ ਵਿੱਚ ਵੀ ਉੱਦਾਂ ਹੀ ਹੈ, ਜਿਵੇਂ ਕਿਸੇ ਨੂੰ ਪਸ ਸੈੱਲ ਆ ਰਹੇ ਨੇ, ਸ਼ੁਕਰਾਣੂ ਘੱਟ ਨੇ, ਕਿਸੇ ਦੇ ਐਕਸਪਾਇਰ ਨੇ, ਬਾਕੀ ਉੱਦਾਂ ਵੀ ਸ਼ੁਕਰਾਣੂ ਦੇ ਵਿੱਚ ਅੰਤਰ ਆ ਰਿਹਾ, ਕਿਸੇ ਦੇ ਗਲ ਨਹੀਂ, ਕਿਸੇ ਦੇ ਪੂੰਛ ਨਹੀਂ। ਜਿਹਨੂੰ ਉਹ ਸਹੀ ਨਹੀਂ ਬਣ ਰਹੇ, ਉਹ ਅੱਗੇ ਬੱਚੇ ਪੈਦਾ ਵੀ ਉਹੋ ਜਿਹੇ ਹੋਣਗੇ।
ਇਹਨਾਂ ਚੀਜ਼ਾਂ ਦਾ ਧਿਆਨ ਦੇਵਾਂਗੇ ਤਾਂ ਹੀ ਸਾਡਾ ਇਹ ਗੁਜ਼ਾਰਾ ਹੋ ਸਕਦਾ, ਤਾਂ ਹੀ ਅੱਗੇ ਬੱਚੇ ਪੈਦਾ ਹੋ ਸਕਦੇ ਨੇ।
ਠੀਕ ਹੈ।
ਇਸ ਵਾਸਤੇ ਖਾਣ ਪੀਣ ਦਾ ਰੱਖੋ। ਤੇ ਬਾਕੀ ਭਾਈ ਜੇ ਕਿਸੇ ਦਾ ਨਹੀਂ ਠੀਕ ਆ ਰਿਹਾ ਤਾਂ ਆਪਾਂ ਇੱਥੇ ਮਹਿਲ ਕਲਾਂ ਦੇ ਵਿੱਚ ਗੋਲਡਨ ਕਲੋਨੀ 'ਚ 12 ਤੋਂ 3 ਵਜੇ ਤੱਕ ਮੈਂ ਆਉਣਾ, ਇੱਥੇ ਆ ਕੇ ਦਿਖਾਓ, ਸੰਪਰਕ ਕਰੋ, ਤੁਹਾਡਾ ਮੈਂ ਇਹ ਦੁੱਖ ਦੂਰ ਕਰ ਸਕਦਾ।
ਆਪਣੇ ਕੋਲ ਇਹਦਾ ਸਫਲ ਇਲਾਜ ਹੈਗਾ ਜੀ?
ਹਾਂਜੀ, ਆਪਣੇ ਕੋਲੇ ਇਸ ਤੋਂ ਵੀ ਵੱਧ ਜੇ ਕਿਸੇ ਨੂੰ ਬਾਂਝ ਪਾਉਣਾ, ਮਤਲਬ ਅੱਜ ਤੱਕ ਬੱਚਾ ਹੋਇਆ ਹੀ ਨਹੀਂ, ਤਾਂ ਵੀ ਉਹਦਾ ਆਪਣੇ ਕੋਲੇ ਹੱਲ ਹੈ, ਰੱਬ ਦੀ ਕਿਰਪਾ ਨਾਲ ਉਹਦੇ ਵੀ ਬੱਚਾ ਹੋਊਗਾ।
ਹੂੰ। ਠੀਕ ਆ ਵੈਦ ਜੀ।
ਅੱਛਾ ਜੀ ਮਹਾਰਾਜ।